ਇਹਨਾਂ ਸਬਜ਼ੀਆਂ ਦੇ ਰੇਟ ਅਸਮਾਨ ਛੂਹੇ ਸਨ ਤੇ ਉੱਥੇ ਹੀ ਆਮ ਲੋਕਾਂ ਦੇ ਬਜਟ ਤੋਂ ਇਹ ਸਬਜ਼ੀਆਂ ਜਿਹੜੀਆਂ ਨੇ ਬਾਹਰ ਹੁੰਦੀਆਂ ਨਜ਼ਰ ਆਈਆਂ ਸਿੱਕੇ ਉੱਥੇ ਹੀ ਹੁਣੋਂ ਪਿਛਲੇ ਦਿਨੀ ਹੋਈ ਬਾਰਿਸ਼ ਤੋਂ ਚਲਦੇ ਲੋਕਾਂ ਨੂੰ ਇਸ ਦਾ ਫਾਇਦਾ ਮਿਲਣਾ ਸ਼ੁਰੂ ਹੋ ਗਿਆ ਹੈ ਕਿਉਂਕਿ ਲੋਕਲ ਸਬਜ਼ੀ ਮੰਡੀ ਦੇ ਵਿੱਚ ਆਣੀ ਸ਼ੁਰੂ ਹੋ ਗਈ ਹੈ ਸੱਤੀ ਤੇ ਜਿਸ ਤੇ ਚਲਦੇ ਸਬਜ਼ੀਆਂ ਦੇ ਰੇਟ ਪਿਛਲੇ ਮਹੀਨੇ ਦੇ ਨਾਲੋਂ ਇਸ ਮਹੀਨੇ ਪਠਾਨਕੋਟ ਵਿੱਚ ਘੱਟ ਗਏ ਨੇ ਤੇ ਇਸ ਦੇ ਨਾਲ ਹੀ ਗ੍ਰਾਹਕ ਤੇ ਚਾਰੇ ਤੇ ਵੀ ਰੌਣਕ ਨਜ਼ਰ ਆਈ ਹੈ ਕਿ ਕਿ ਸਬਜ਼ੀਆਂ ਦੇ ਰੇਟ ਘਟਣ ਦੇ ਨਾਲ ਉਹਨਾਂ ਦੀ ਵਿਸੋਈ ਦਾ ਬਜਟ ਜਿਹੜਾ ਹੈ ਸਮੀ ਹੋ ਚੁੱਕਿਆ ਹੈ ਪਰ ਦੁਕਾਨਦਾਰ ਹਜੇ ਵੀ ਗਾਹਕਾਂ ਦੀ ਗੀਤ ਵਿੱਚ ਨਹੀਂ ਕਿਉਂਕਿ ਜ਼ਿਆਦਾ ਠੰਡ ਪੈਣ ਦੇ ਕਾਰਨ ਲੋਕ ਜਿਹੜੇ ਨੇ ਘਰਾਂ ਤੋਂ ਬਾਹਰ ਨਿਕਲਣਾ ਸਹੀ ਨਹੀਂ ਸਮਝਦੇ ਤੇ ਲੋਕ ਮੰਡੀ ਦੇ ਵਿੱਚ ਵੀ ਘੱਟ ਨਜ਼ਰ ਆਉਂਦੇ ਤੇ ਉੱਥੇ ਹੀ ਜਦੋਂ ਇਸ ਬਾਰੇ ਗੱਲ ਕਰਦੇ ਹੋਏ ਦੁਕਾਨਦਾਰਾਂ ਦੇ ਨਾਲ ਗੱਲਬਾਤ ਜਦੋਂ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਬਜ਼ੀ ਦੇ ਰੇਟ ਪਿਛਲੇ ਸਾਲ ਇੰਨੀ ਦਿਨੀ ਅਸਮਾਨ ਤੋੜਿਦਾ ਪਰ ਇਸ ਵਾਰ ਇਹ ਕੰਟਰੋਲ ਦੇ ਵਿੱਚ ਨੇ ਤੇ ਕੁਝ ਪਹਿਲਾਂ ਇਹ ਸਬਜ਼ੀ ਦੇ ਰੇਟ ਜượng ਜ਼ਿਆਦਾ ਸੀ ਪਰ ਪਿਛਲੇ ਦਿਨੀ ਹੋਈ ਬਾਰਿਸ਼ ਦੇ ਚਲਦੇ ਹੁਣ ਲੋਕਲ ਸਬਜ਼ੀ ਵੀ ਮੰਡੀ ਦੇ ਵਿੱਚ ਆਉਣ ਲੱਗ ਪਈ ਹੈ ਤਾਂ ਜਿਸ ਦੇ ਨਾਲ ਹੁਣ ਸਬਜ਼ੀ ਦੇ ਰੇਟ ਪਿਛਲੇ ਮਹੀਨੇ ਦੇ ਨਾਲੋਂ ਵੀ ਕੱਟ ਗਏ ਨੇ ਤੇ ਨਾਲ ਹੀ ਜਦੋਂ ਸਥਾਨਕ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ ਹੁਣ ਇਹ ਹਰੀਆਂ ਸਬਜ਼ੀਆਂ ਉਹਨਾਂ ਦੇ ਬਜਟ ਦੇ ਵਿੱਚ ਨੇ ਤੇ ਕਿਉਂਕਿ ਪਹਿਲਾਂ ਨਾਲੋਂ ਇਹਨਾਂ ਦੇ ਰੇਟ ਜਿਹੜੇ ਨੇ ਉਹ ਕੱਟ ਗਏ ਨੇ ਕਿਉਂ ਇੱਕ ਵਾਰ ਗੱਲਬਾਤ ਕਰਦੇ ਆ ਦੁਕਾਨਦਾਰਾਂ ਦੇ ਨਾਲ ਤੇ ਗ੍ਰਾਹਕਾਂ ਦੇ ਨਾਲ ਮੈਂ ਕਿ ਸਬਜ਼ੀ ਫਰੂਟ ਦਾ ਨਾਰਮਲ ਵਾਚੇ ਰੇਟ ਇੱਥੇ ਨੇ ਜਿਆਦਾ ਨਹੀਂ ਵੜੇ ਠੀਕ ਰਿਹਾ ਅੱਜ ਦੇ ਰੇਟ ਸਭ ਤੋਂ ਜ਼ਿਆਦਾ ਹੁੰਦਾ ਜਦੋਂ ਇੱਕ ਗੋਭੀ ਹੈ ਗੋਭੀ ਜਦੋਂ ਸਹੀਤੀ ਹੋ ਜਾਂਦੀ ਹੈ ਨਾ ਤਾਂ ਅਮਰ ਸਾਰੀਆਂ ਚੀਜ਼ਾਂ ਦੇ ਭਾਅ ਡਾਊਨ ਹੋ ਜਾਂਦੇ ਐਸੇ ਵੇਲੇ ਆਲੂ ਦਾ ਰੇਟ ਵੀ ਠੀਕ ਹੈ ਪਿਆਜ਼ ਵੀ ਡਾਊਨ ਹੋ ਗਿਆ ਤੇ ਬਾਕੀ ਫਰੂਟ ਵੀ ਐਸੇ ਵੇਲੇ ਨਾਰਮਲ ਹੀ ਆ ਠੀਕ ਚੱਲ ਰਿਹਾ ਇਹਨਾਂ ਰੇਟ ਨਹੀਂ ਹੈ ਔਰ ਠੰਡੋ ਛਾਦੀ ਹੋਣ ਦੇ ਨਾਲ ਐਸੇ ਵੇਲੇ ਗਾਹ ਜਿਹੜਾ ਬਹੁਤ ਖਾਟਾ ਚੱਲਦਾ ਬਾਜ਼ਾਰ ਦੇ ਵਿੱਚ ਇਹ ਕਾਰਨ ਹੈ ਬਾਕੀ ਰੇਟ ਠੀਕ ਹੈ ਇਹ ਨਾਰਮਲ ਰੇਟ ਹੈ ਇਹਨਾਂ ਨਹੀਂ ਹੈ ਐਸੇ ਵੇਲੇ ਮਟਰ ਦਾ ਰੇਟ ਹੈ ਮਟਰ ਜਿਹੜਾ ਅਗੇ ਚੱਲ ਪਏਗਾ ਹੋਰ ਘਟ ਜਾਏਗਾ ਉਹਦਾ ਰੇਟ ਤੇ ਠੀਕ ਹੋ ਜਾਣਾ ਬਿਲਕੁਲ ਪਿਆਰ ਨਾਲ ਉਹਦਾ ਰੇਟ ਹੈ ਕਿ ਵਧੇ ਨਹੀਂ ਹੈ ਸਬਜ਼ੀਆਂ ਦੀ ਗੱਲ ਕਰੀਏ ਸਬਜ਼ੀਆਂ ਕਿੰਨੇ ਪਰਸੈਂਟ ਵਧੀਆਂ ਹੈ ਜਾਂ ਘਟੀਆਂ ਹੈ ਨਹੀਂ ਜੀ ਸਬਜ਼ੀਆਂ ਦਾ ਰੇਟ ਠੀਕ ਰਿਹਾ ਹੈ ਇਹਨੇ ਵਧੇ ਨਹੀਂ ਹੈ ਐਸੇ ਵੇਲੇ ਸਿਰਫ ਵਧਾ ਨਾਲ ਜਿਹੜੇ ਗੋਭੀ ਦੇ ਸਾਈਟੀ ਹੋ ਗਏ ਬਿਲਕੁਲ ਗੋਭੀ ਆ ਗਈ ਹੈ 20 ਰੁਪਏ ਕਿਲੋ 15 ਰੁਪਏ ਕਿਲੋ ਗੋਭੀ ਆ ਗਈ ਹੈ ਬਾਕੀ ਇਹ ਮਟਰ ਤੇਜ ਹੈ ਐਸੇ ਵੇਲੇ ਹੁਣ ਮਟਰ ਦੀ ਫਸਲ ਆ ਜਾਣੀ ਹੈ ਜਦੋਂ ਮਟਰ ਦੀ ਫਸਲ ਆ ਗਈ ਤੇ ਸਾਰੇ ਸਬਜ਼ੀ ਡਾਊਨ ਹੋ ਜਾਣੇ ਮਟਰ ਦੇ ਆਰਪ ਕਰਕੇ ਮਟਰ ਗਾਜਰ ਇਹ ਲੋਕ ਆ ਜਾਣੇ ਉਕਲ ਸਬਜ਼ੀਆਂ ਹੋਣ ਦੇ ਨਾਲ ਰੇਟ ਜਿਹੜੇ ਉਹ ਕਮ ਹੋ ਜਾਂਦੇ ਆ ਹੋਰ ਘਟ ਹੋ ਜਾਣਗੇ ਹੋਰ ਸੱਗੀ ਜਾਤਾ ਉਹ ਘਟ ਲੋਕਾਂ ਦੀ ਆਵਾਜ਼ ਹੈ ਜੀ ਹਾਂ ਜੀ ਇਹ ਸਰਦੀ ਦੇ ਕਾਰਨ ਲੋਕੀ ਘਟ ਨਿਕਲਦੇ ਆ ਬਾਹਰ ਸਰਦੀ ਹੈ ਜਿਹਦੇ ਨਾਲ ਘਟ ਰਹਾ ਰਿਹਾ ਸਰ ਇਸਵਰੀ ਪਿਛਲੇ ਸਾਲ ਨਾਲੋਂ ਸਬਜ਼ੀਆਂ ਰੇਟ ਤੇਜ਼ ਰਹੇ ਹੈ ਉਹੀ ਵਜ੍ਹਾ ਹੈ ਸੀਸੀ ਕਿ ਇਸ ਸੀਜ਼ਨ ਬਾਰਿਸ਼ ਬਹੁਤ ਲੇਟ ਹੋਈ ਹੈ ਜਿਸ ਟਾਈਮ ਤੇ ਬਾਰਿਸ਼ ਪੈਣੀ ਚਾਹੀਦੀ ਸੀ ਉਸ ਟਾਈਮ ਤੇ ਬਾਰਿਸ਼ ਪਈ ਨਹੀਂ ਇਸ ਵਜਾ ਨਾਲ ਸਬਜ਼ੀਆਂ ਇਸ ਵਾਰ ਥੋੜੀ ਤੇਜ਼ ਰਹੀਆਂ ਹੁਣ ਆ ਕੇ ਬਾਰਿਸ਼ ਪੈਣ ਦੀ ਵਜ੍ਹਾ ਨਾਲ ਫਿਰ ਰੇਟ ਘਟ ਗਿਆ ਜਿਹੜਾ ਸਬਜ਼ੀਆਂ ਰੇਟ ਡਾਊਨ ਹੋ ਗਿਆ ਔਰ ਹੁਣ ਠੰਡ ਦੀ ਵਜ੍ਹਾ ਨਾਲ ਗਾਹ ਜਿਹੜਾ ਮਾਰਕੀਟ ਚ ਘੱਟ ਨਿਕਲਦੇ ਆ ਸਰ ਨੋਰਮਲ ਹੈ ਜ਼ਿਆਦਾ ਕਿਸੇ ਦਾ ਵੀ ਨਹੀਂ ਗਿਆ ਜਿਸ ਤਾਂ ਕਿ ਮਟਰ ਅਗੇ ਜ਼ਿਆਦਾ ਸਸਤਾ ਹੋਏਂਦੇ ਹੈ ਕਿ ਨਹੀਂ ਇੰਨਾ ਸਸਤਾ ਨਹੀਂ ਹੋਇਆਗਾ ਥੋੜਾ ਇਹਦਾ ਹੈਗਾ ਬਾਕੀ ਸਬਜ਼ੀਆਂ ਸਾਰੀਆਂ ਲਿਮਟ ਰੇਟ ਤੇ ਹੀ ਗਿਆ ਇਸ ਲਈ ਬਿਲਕੁਲ ਦੇ ਮਨਾ ਜੀ ਤੇ ਅਹੀਂ ਤੇਾਰ ਫਰੂਟਾ ਸਬਜੀ ਦਾ ਕੋਈ ਖਰੀਦਣ ਆਇਆ ਪਿਛਲੇ ਦਿਨਾਂ ਕਾफी ਸਰਦੀਆਂ ਕਰਕੇ ਤੇ ਫਰੂਟ ਫਰਾਟ ਸਬਜੀ ਦਾ ਵੀ ਰੇਟ ਤੇਜ਼ ਸੀ ਹੁਣ ਮੌਸਮ ਠੀਕ ਹੋਣ ਕਰਕੇ ਥੋੜਾ ਰੇਟ ਵੀ ਡਾਊਨ ਹੋਇਆ ਤੇ ਧੁੱਪ ਕਰਕੇ ਤੇ ਬਾਹਰ ਨਿਕਲਣ ਦੀ ਨੀਤ ਹੈ ਵੈਸੇ ਕਰਕੇ ਖਰੀਦਦਾਰੀ ਕਰਨ ਲਈ ਆ ਰਹੇ ਆ ਜਿਹੜਾ ਇਸ ਵਾਰੀ ਇਹਦਾ ਪਿਛਲੇ ਸਾਲ ਦੇ ਮੁਕਾਬਲੇ ਸਬਜੀ ਦਾ ਰੇਟ ਕੰਟਰੋਲ ਨਹੀਂ ਜਾਂ ਕੋਈ ਫਰਕ ਆ ਨਹੀਂ ਠੀਕ ਹੈ ਇਸ ਵੇਲੇ ਪਿਛਲੇ ਤੇ ਕਾਫੀ ਤੇਜ਼ ਰਹੇ ਆ ਹੁਣ ਇਸ ਵੇਲੇ ਥੋੜਾ ਜਿਹਾ ਕੰਟਰੋਲ ਤੇ ਹੋਇਆ ਹੈ ਅੱਗੇ ਹੋਰ ਆਸ ਹੈ ਕਿ ਥੋੜਾ ਹੋਰ ਕੰਟਰੋਲ ਹੋ ਗਏ بے ਕਾਮ ਪਬਲਿਕ ਦੇ ਵਾਸਤੇ ਆ ਜਾਣਗੇ ਰੇਟ ਇਹਦੇ ਕਿ ਹਰ ਬੰਦਾ ਆਪਣੀ ਖਰੀਦਦਾਰੀ ਕਰ ਸਕੇ ਕੈਪਰਕਸਨ ਨਹੀਂ ਦੇ ਨਾਲ ਅਦਿਸੰਗਪੂਰ